ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਮੁਗਲਾਨੀ ਵਿਖੇ ਤੀਹ ਸਾਲਾਂ ਬਲਦੇਵ ਸਿੰਘ ਪੁੱਤਰ ਦਲੀਪ ਸਿੰਘ ਦੀ ਨਸ਼ੇ ਦੀ ਓਵਰਡੋਜ਼ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਦੇ ਭਰਾ ਅਤੇ ਭੈਣ ਨੇ ਦੱਸਿਆ, ਮ੍ਰਿਤਕ ਨੌਜਵਾਨ ਬਲਦੇਵ ਸਿੰਘ ਤਕਰੀਬਨ ਇੱਕ ਮਹੀਨਾ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ, ਤਾਂ ਹੁਣ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਉਹਨਾਂ ਦੱਸਿਆ, ਬੀਤੇ ਕੱਲ ਸ਼ਾਮ ਸਮੇਂ ਪਿੰਡ ਦੇ ਕੁਝ ਨੌਜਵਾਨ ਉਸ ਨੂੰ ਘਰੋਂ ਬੁਲਾ ਕੇ ਲੈ ਗਏ, ਬਾਹਰ ਲੈ ਗਏ, ਉਸ ਨੂੰ ਜ਼ਿਆਦਾ ਨਸ਼ੇ ਦੀ ਓਵਰਡੋਜ਼ ਦੇਣ ਤੋਂ ਬਾਅਦ ਉਸ ਦੀ ਮੌਤ ਹੋ ਗਈ, ਤਾਂ ਉਸ ਨੂੰ ਸਾਡੇ ਘਰ ਵਿੱਚ ਸੁੱਟ ਕੇ ਚਲੇ ਗਏ। ਮ੍ਰਿਤਕ ਨੌਜਵਾਨ ਬਲਦੇਵ ਸਿੰਘ ਵਿਆਹਿਆ ਹੋਇਆ ਹੈ, ਉਸ ਦਾ ਇੱਕ ਤਕਰੀਬਨ ਪੰਜ ਮਹੀਨਿਆਂ ਦਾ ਪੁੱਤਰ ਹੈ। ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਭਰਾ ਹੀ ਮੇਰਾ ਛੋਟਾ।
ਕੀ ਨਾਮ ਸੀ?
ਬਲਦੇਵ ਸਿੰਘ।
ਕਿੱਦਾਂ ਮੌਤ ਹੋਈ ਹੈ, ਕੀ ਗੱਲਬਾਤ ਹੋਈ ਸਾਰੀ?
ਸਰ, ਮੌਤ ਦੀ ਇਹੋ ਹੀ ਮੇਰੇ ਹਿਸਾਬ ਨਾਲ ਟੀਕੇ ਕਰਨੀ ਹੋਈ ਆ। ਦੋ ਮੁੰਡਿਆਂ ਨੇ ਘਰੋਂ ਖੜਿਆ ਸੀ ਤੇ ਘਰੇ ਛੱਡ ਗਏ ਆ ਜਦੋਂ ਪੂਰਾ ਆ ਗਿਆ ਵਾ।
ਕੀ ਕੰਮ ਕਾਰ ਕਰਦਾ ਸੀ?
ਕੰਮ ਕਰ ਇਹੋ ਦਿਹਾੜੀ ਡੱਪਾ ਸੀ।
ਤੇ ਕਿੰਨੇ ਕੁ ਚਿਰ ਤੋਂ ਮਤਲਬ ਇਹ ਨਸ਼ੇ ਦੀ ਦਲਦਲ 'ਚ ਫਸਿਆ ਸੀ, ਤੁਹਾਨੂੰ ਪਤਾ ਸੀ ਕੁਛ?
ਨਹੀਂ, ਇਹ ਗੱਲ ਦਾ ਨਹੀਂ ਸਰ ਪਤਾ। ਹਾਂਜੀ।
ਤੇ ਹੁਣ ਜਦੋਂ ਇਹ ਘਟਨਾ ਹੋਈ ਹੈ, ਕਿੱਦਾਂ ਹੋਈ, ਕਿਹਨਾਂ ਦੇ ਘਰ ਸੀ, ਕੀ ਗੱਲਬਾਤ ਹੋਈ?
ਉਹ ਲਾਗੇ ਤੇ ਗਵਾਂਢੀਆਂ ਘਰ ਇੱਕ।
ਅੱਛਾ ਜੀ।
ਉਹਨਾਂ ਦੇ ਘਰੋਂ ਉਹ ਪਹਿਲਾਂ ਮੇਰੀ ਭੈਣ ਹੀ, ਉਹਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ। ਤੇ ਪਿੱਛੇ ਪਿੱਛੇ ਗਈ।
ਭੈਣ ਤੁਹਾਡੀ ਉਹਦੇ ਪਿੱਛੇ ਗਈ ਸੀ ਭਰਾ ਤੁਹਾਡਾ? ਅੱਛਾ ਜੀ।
ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਏ ਇਹਨੂੰ।
ਘਰੇ ਜਦੋਂ ਡੈਥ ਹੋ ਗਈ, ਉਦੋਂ ਸੁੱਟ ਕੇ ਗਏ?
ਹਾਂਜੀ।
ਕੀ ਕੀ ਮੰਗ ਕਰਦੇ ਹੋ?
ਮੰਗ ਇਹੋ ਸਰਕਾਰ ਕੋ ਵੀ ਇਹਨੂੰ ਨਸ਼ੇ ਨੂੰ ਠੱਲ ਪਾਈ ਜਾਵੇ ਕਿ।
ਤੇ ਮ੍ਰਿਤਕ ਦੇ ਵਿਆਹ ਆਇਆ, ਕਿੰਨੇ ਬੱਚੇ ਆ?
ਇੱਕੋ ਮੁੰਡਾ ਵਾ, ਉਹ ਵੀ ਪੰਜਾਂ ਮਹੀਨੇ ਦਾ ਸਰ।
ਗੱਲਬਾਤ ਸਰ ਏਦਾਂ ਵੀ ਸਹੁਰਿਆਂ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਉਹਨੂੰ, ਉਠਾਇਆ ਉਠਾਇਆ ਆ ਗਿਆ, ਠੀਕ ਆ। ਮੁੜ ਕੇ ਸਰ ਦੂਜਾ- ਇਹ ਮਤਲਬ ਵੀ ਇੱਧਰ ਮੁੰਡੇ ਆਏ ਲੈ ਗਏ ਤੇ ਉਹ ਨਾ ਲਿਆਏ ਜਿੱਥੇ ਤਾਂ ਮੁੱਕਾ ਹੀ ਪਿਆ ਸੀ ਲੱਟ ਆਪਣਾ ਨੀ ਮੋਟਰਸਾਈਕਲ ਦੇ ਵਿੱਚ ਕਾਏ ਲੱਦ ਲਿਆਏ ਆ, ਲਿਆਣ ਕੇ ਤੇ ਸੁੱਟ ਦਿੱਤਾ।
ਕਿੱਦਾਂ ਮੌਤ ਹੋਈ?
ਨਸ਼ੇ ਕਾਰਨ ਸਾਰ ਹੋਈ ਹੈ, ਨਸ਼ਾ ਜ਼ਿਆਦਾ ਕਰ ਲਿਆ ਨਾ, ਕਰਾਇਆ ਟੀਕਾ ਟੂਕਾ ਸਰ ਲਵਾਤਾ ਜ਼ਿਆਦਾ, ਆਪ ਉਹਨਾਂ ਘੱਟ ਲਾਏ, ਇਹਨਾਂ ਸਰ ਜ਼ਿਆਦਾ ਲਵਾਤਾ।
ਅੱਛਾ, ਤੇ ਮ੍ਰਿਤਕ ਦਾ ਵਿਆਹ ਹੋਇਆ ਸੀ?
ਹਾਂਜੀ, ਆ।
ਬੱਚੇ ਹੈਗੇ?
ਆਹ ਬੱਚਾ ਹੈਗਾ ਪੰਜਾਂ ਮਹੀਨੇ ਦਾ।
ਠੀਕ ਹੈ ਜੀ। ਤੇ ਕੀ ਮੰਗ ਕੀ ਕਰਦੇ ਜੀ ਸਰਕਾਰ ਕੋਲੋਂ?
ਸਰ, ਮੰਗ ਅਸੀਂ ਇਹੋ ਕਰਦੇ ਵੀ ਇਹਨਾਂ ਨੂੰ ਕੁਛ ਨਾ ਕੁਛ ਮਿਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਠੀਕ ਹੈ। ਬੱਚਾ ਨਿੱਕਾ ਜਿਹਾ ਪੰਜਾਂ ਮਹੀਨਿਆਂ ਦਾ ਸਾਰਾ ਸਰ।
ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ, ਕੀ ਕਹਿਣਾ ਚਾਹੋਗੇ?
ਸਰ, ਇਹੋ ਆਨੇ ਵੀ ਨਸ਼ੇ ਤੇ ਠੱਲ ਪਾਈ ਜਾਵੇ।
ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।